ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਈਮੇਲ ਆਈ ਹੈ ਤੇ ਇਹਦੀ ਅਸੀਂ ਜਿਹੜੀ ਰਿਪੋਰਟ ਆ ਜੀ, ਉਹ SHO ਨੂੰ ਵੀ ਦੇ ਦਿੱਤੀ ਹੈ ਤੇ ਕਮਿਸ਼ਨਰ ਸਾਹਿਬ ਨੂੰ ਵੀ ਦੇ ਦਿੱਤੀ ਹੈ ਤੇ ਇਹਦੇ ਲਈ ਆਪ ਵੀ ਅਸੀਂ ਇਨਕੁਆਇਰੀ ਕਰਦੇ ਪਏ ਹਾਂ ਤੇ ਇੱਕ ਅੱਧੇ ਦਿਨ 'ਚ, ਕੱਲ੍ਹ ਪਰਸੋਂ।
ਕਿਹਦੀ ਮੇਲ 'ਚ ਲਿਖਿਆ ਕੀ ਹੈ ਥੋੜਾ ਜਿਹਾ?
ਮੇਲ 'ਚ ਧਮਕੀ ਦਿੱਤੀ ਗਈ ਆ ਵੀ RDX ਆ ਤੇ ਵੀ ਨੁਕਸਾਨ ਕਰਾਂਗੇ ਮੈਂ।
ਇਹ ਕਿਸ ਜਗ੍ਹਾ ਦਾ ਨਿਸ਼ਾਨਾ?
ਆਫੀਸ਼ੀਅਲ ਮੇਲ ਤੇ ਆਈ ਹੈ ਕਿ ਪਰਸਨਲ ਕਿਸੇ ਨੂੰ ਆਈ ਹੈ?
ਦਰਬਾਰ ਨਹੀਂ, ਅਜੇ ਉਹ ਕਲੀਅਰ ਨਹੀਂ ਹੋਇਆ ਤੇ ਦਰਬਾਰ ਸਾਹਿਬ ਤੇ ਇਹ ਗੱਲ ਕਹੀ ਗਈ ਹੈ ਤੇ ਚਲੋ ਅੱਜ ਪਤਾ ਲੱਗ ਜਾਏ ਜਾਂ ਕੱਲ੍ਹ ਪਤਾ ਲੱਗ ਜਾਏਗਾ, ਫਿਰ ਆਪਾਂ ਇਹਦੀ ਡਿਟੇਲ।
ਕੋਈ ਤਰੀਕ ਤੇ ਸਮਾਂ ਵੀ ਦੱਸਿਆ ਗਿਆ ਵਿੱਚ ਜੀ?
ਹਾਂ, ਸਮਾਂ ਥੋੜ੍ਹਾ ਕਿਹਾ ਗਿਆ ਹੈ, ਸਮਾਂ ਦੱਸਿਆ ਗਿਆ, ਪਰ ਇਹ ਕਲੀਅਰ ਨਹੀਂਗਾ, ਮੈਨੂੰ ਲੱਗਦਾ ਨਹੀਂਗਾ ਵੀ ਜਾਂ ਕਿਸੇ ਏਜੰਸੀ ਜਾਂ ਕਿੱਦਾਂ ਕੰਮ ਹੈ ਇਦਾਂ ਦੀ, ਅਜੇ ਕਲੀਅਰ ਨਹੀਂਗਾ।
ਤਰੀਕ ਤੇ ਸਮਾਂ ਅੱਜ ਦਾ ਸੀਗਾ ਜੀ?
ਹਾਂ, ਇਹ ਅੱਜ ਦਾ ਸਮਾਂ ਸੀ।
ਤੇ CCTV ਵਗੈਰਾ ਚੈੱਕ ਕੀਤੇ ਜਾ ਰਹੇ ਆ ਉੱਥੇ ਕੋਈ ਖਾਸ ਲੱਗੀ ਟਾਸਕ ਫੋਰਸ?
ਹਾਂ, ਉਹ ਨਹੀਂ, ਆਹੋ, ਉਹਦੇ ਲਈ ਸਾਰੀ ਲਾਤੀ ਹੈ, ਡਿਊਟੀਆਂ ਲਾ ਦਿੱਤੀਆਂ ਗਈਆਂ ਵੀ ਕਿਤੇ ਵੀ ਕਿਉਂਕਿ ਜਿੰਨਾ ਹੀ ਆਪਣੇ ਪਰਿਕਰਮਾ ਹੈਗੀ ਹੈ, ਜਿੰਨਾ ਆਪਣਾ ਗਲਿਆਰਾ ਹੈਗਾ, ਸਾਰੇ ਡਿਊਟੀਆਂ ਉਹ ਲਾ ਦਿੱਤੀਆਂ ਗਈਆਂ ਤਾਂ ਕਿ ਕੋਈ, ਮੈਂ ਤਾਂ ਕਹਿੰਦਾ ਪਰਮਾਤਮਾ ਕਰ ਗੁਰੂ ਰਾਮਦਾਸ ਮਿਹਰ ਕਰੇ, ਕੋਈ ਇਦਾਂ ਦਾ ਨੁਕਸਾਨ ਨਹੀਂ।
ਲੱਗਦਾ ਇਹੀ ਹੈ ਕਿ ਐਵੇਂ ਕਿਸੇ ਨੇ ਮਤਲਬ ਦਹਿਸ਼ਤ ਫੈਲਾਉਣ ਦੇ ਮੰਤਵ ਨਾਲ।
ਹਾਂ, ਇਦਾਂ ਦਾ ਵੀ ਲੱਗਦਾ, ਤਾਂ ਹੀ ਕਰਕੇ ਆਪਾਂ ਖੁੱਲ੍ਹ ਕੇ ਵਿਚਾਰ ਵੀ ਨਹੀਂ ਦਿੰਦੇ ਪਏ ਵੀ ਲੱਗਦਾ ਇਸ ਤਰ੍ਹਾਂ ਹੀ ਹੈ ਜੋ ਆਪ ਜੀ ਨੇ ਕਿਹਾ ਕਿ ਕਿਸੇ ਨੇ ਡਰਾਉਣ ਦੇ ਲਈ ਜਾਂ ਐਵੇਂ ਫੇਕ, ਜੋ ਮੈਨੂੰ ਲੱਗਦਾ ਕਿ ਫੇਕ ਤੌਰ ਤੇ ਜਿਹੜਾ ਇਦਾਂ ਦਾ ਕਿਹਾ ਗਿਆ, ਪਰ ਫਿਰ ਵੀ ਆਪਾਂ ਚੌਕਸੀ ਦੇ ਤੌਰ ਤੇ ਆਪਾਂ ਸਾਰੀਆਂ ਡਿਊਟੀਆਂ ਪਰਿਕਰਮਾ ਦੇ ਵਿੱਚ ਵੀ ਲਾ ਦਿੱਤੀਆਂ ਗਈਆਂ ਤੇ ਗਲਿਆਰੇ ਵਿੱਚ ਵੀ ਜਿਹੜੀਆਂ ਡਿਊਟੀਆਂ ਲਾ ਦਿੱਤੀਆਂ ਗਈਆਂ ਤਾਂ ਕਿ ਧੰਨ ਧੰਨ ਗੁਰੂ ਰਾਮਦਾਸ ਦੇ ਦਰ ਤੇ ਕੋਈ ਇਦਾਂ ਦਾ ਨੁਕਸਾਨ ਨਾ ਹੋਵੇ।
ਜੀ ਜੀ।
ਸਾਹਿਬ, ਪਹਿਲਾਂ ਇੱਥੇ ਉਹ ਸਕੈਨਰ ਲੱਗੇ ਸੀ ਸਾਰੇ, ਉਹ ਮੁੜ ਕੇ ਵਿੱਚ ਰਹਿ ਗਏ ਪ੍ਰੋਗਰਾਮ, ਅੱਗੇ ਸਕੈਨਰ ਲਾਉਣ ਦਾ ਫੈਸਲਾ ਕੀਤਾ ਗਿਆ ਸੀ।
ਕਿ ਜਿਹੜੇ
ਹਾਂ, ਚਲੋ ਉਹ ਲਾ ਦਿੱਤੇ ਜਾਣਗੇ। ਜੇ ਮੈਨੂੰ ਲੱਗਦਾ ਨਹੀਂਗਾ, ਫੇਕ ਲੱਗਦਾ ਪਿਆ ਜੋ ਅਸੀਂ ਦੇਖਦੇ ਪਏ ਅੱਜ ਤਾਈਂ, ਜੋ ਹੁਣ ਸਮਾਂ 2-3 ਘੰਟੇ ਦੀ ਗੱਲ ਹੋ ਗਈ ਹੈ ਤੇ ਇਸ ਤਰ੍ਹਾਂ ਲੱਗਦਾ ਪਿਆ, ਪਰ ਫਿਰ ਵੀ ਚੌਕਸੀ ਜਿਹੜੀ ਆ ਉਹ ਦਿਨ ਰਾਤ ਰੱਖੀ ਜਾਏਗੀ।
ਜੀ।
ਇਹ ਮੇਲ ਅੱਜ ਆਈ ਹੈ ਕਿ ਕੱਲ੍ਹ?
ਅੱਜ ਆਈ ਹੈ।
ਅੱਜ ਹੀ ਆਈ।
ਤੇ ਪ੍ਰਸ਼ਾਸਨ ਨਾਲ ਕੋਈ ਮੀਟਿੰਗ ਹੋਈ ਤੁਹਾਡੀ?
ਹਾਂ, ਪਰ ਪਹਿਲੇ ਪ੍ਰਧਾਨ ਜੀ ਨਾਲ ਮੀਟਿੰਗ ਹੋਈ ਆ, 2 ਘੰਟੇ ਪਹਿਲੇ ਮੀਟਿੰਗ ਹੋਈ।
ਨਹੀਂ, ਪੁਲਿਸ ਪ੍ਰਸ਼ਾਸਨ ਨਾਲ ਆਏ?
ਹਾਂ, ਪੁਲਿਸ ਪ੍ਰਸ਼ਾਸਨ ਦਾ ਵੀ ਇੱਥੇ ਆਏ ਸੀ, SHO ਸਾਹਿਬ ਵੀ ਆਏ ਸੀ, ਕਮਿਸ਼ਨਰ ਨੂੰ ਵੀ ਇਨਫੋਰਮ ਕਰ ਦਿੱਤਾ ਗਿਆ ਤੇ ਉਹਨਾਂ ਨੂੰ ਦੂਜਾ ਹੈ ਜੇ ਮਤਲਬ ਕਹਿਣ ਦਾ ਭਾਵ ਹੈ ਲੈਟਰ ਭੇਜ ਕੇ ਨਾਲ ਡੈਪੂਟੇਸ਼ਨ ਭੇਜ ਕੇ ਉਹਨਾਂ ਨੂੰ ਦੱਸਿਆ ਗਿਆ ਤੇ ਉਹਨਾਂ ਨੇ ਵੀ ਆਪਣੀ ਇਨਕੁਆਇਰੀ ਜਿਹੜੀ ਸ਼ੁਰੂ ਕਰ ਦਿੱਤੀ।
Thank you.
ਅੱਜ ਸਾਨੂੰ SGPC authorities ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਸੀ ਕਿ ਉਹਨਾਂ ਨੂੰ ਇੱਕ ਥ੍ਰੈਟ ਮੇਲ ਆਈ ਹੈ, ਜਿਸ 'ਚ ਬਲਾਸਟ ਦੀ ਗੱਲ ਕੀਤੀ ਗਈ ਹੈ ਗੋਲਡਨ ਟੈਂਪਲ ਪ੍ਰੈਮਿਸਿਸ ਤੇ ਉਹਦੇ ਆਸ-ਪਾਸ ਏਰੀਏ 'ਚ।
ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਅਸੀਂ FIR ਦਰਜ ਕਰਕੇ ਔਰ ਉਹਦੇ ਤੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ। ਇਹ ਸਾਡਾ ਸਟੇਟ ਸਾਈਬਰ ਕ੍ਰਾਈਮ ਤੇ ਹੋਰ ਏਜੰਸੀਜ਼ ਨੂੰ ਵੀ ਅਸੀਂ ਨਾਲ ਰਿਕੁਐਸਟ ਕੀਤੀ ਹੈ, ਉਹ ਵੀ ਸਾਡੀ ਹੈਲਪ ਕਰ ਰਹੇ ਹੈ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਇਹ ਕੇਸ ਅਸੀਂ ਟਰੇਸ ਕਰ ਲਾਂਗੇ। ਸਿਕਿਉਰਿਟੀ ਇਮੀਡੀਏਟਲੀ ਬੀਫ ਅਪ ਕੀਤੀ ਗਈ ਹੈ ਉਸ ਏਰੀਏ 'ਚ। ਬੰਬ ਡਿਸਪੋਜ਼ਲ ਸਕੁਆਡਸ ਤੇ ਐਂਟੀ ਸਬੋਟੇਜ ਟੀਮ ਸਾਡੀਆਂ ਵਰਕ ਕਰ ਰਹੀਆਂ ਔਰ ਸੀਨੀਅਰ ਅਫਸਰਸ ਡਿਪਿਊਟ ਕੀਤੇ ਗਏ ਹੈ for ensuring fool proof security। ਔਰ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਸਾਰੇ ਪਬਲਿਕ ਨੂੰ ਕਹਿਣਾ ਚਾਹੁੰਦਾ ਕਿ ਪੈਨਿਕ ਵਾਲੀ ਕੋਈ ਗੱਲ ਨਹੀਂ ਹੈ। ਜੋ ਮੇਲ ਦੇ ਕੰਟੈਂਟਸ ਤੋਂ ਇਹ ਗੱਲ ਇੰਡੀਕੇਟ ਹੋ ਰਹੀ ਹੈ ਕਿ ਕਿਸੇ ਸ਼ਰਾਰਤੀ ਅਨਸਰ ਵੱਲੋਂ ਇਹ ਕੀਤੀ ਗਈ ਹੈ ਔਰ ਇਹ ਜ਼ਿਆਦਾਤਰ ਸਾਊਥ ਇੰਡੀਆ ਦੀਆਂ ਚੀਜ਼ਾਂ ਬਾਰੇ ਜਾਂ ਹੈਪਨਿੰਗਸ ਬਾਰੇ ਤੇ ਇਨਸੀਡੈਂਟਸ ਬਾਰੇ ਜ਼ਿਆਦਾ ਗੱਲ ਕਰ ਰਹੇ ਹੈ। ਉਸ 'ਚ ਇੱਕ ਜ਼ਿਕਰ ਇਹ ਗੋਲਡਨ ਟੈਂਪਲ ਦੀ ਥ੍ਰੈਟ ਬਾਰੇ ਵੀ ਹੈ। ਸੋ ਅਸੀਂ ਇਹ ਕਹਿਣਾ ਚਾਹੁੰਦਾ ਮੈਂ ਕਿ ਅਸੀਂ ਪੰਜਾਬ ਪੁਲਿਸ ਔਰ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਪੂਰੀ ਤਰ੍ਹਾਂ ਸਤਰਕ ਹੈ ਔਰ ਵੀ ਇਨਸ਼ੋਰ ਕਰਾਂਗੇ ਕਿ ਫੁੱਲ ਪ੍ਰੂਫ ਸਿਕਿਉਰਿਟੀ ਰਵੇ, ਕਿਸੇ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈ ਔਰ ਬਹੁਤ ਜਲਦੀ ਅਸੀਂ ਇਹਨੂੰ ਕਰੈਕ ਕਰਾਂਗੇ।